ਇਸ ਵੇਲੇ ਦੀ ਵੱਡੀ ਖਬਰ ਭਾਰਤ ਅਮਰੀਕਾ ਸਬੰਧਾਂ ਦੇ ਨਾਲ ਜੁੜੀ ਹੋਈ ਹੈ। ਇਹਨਾਂ ਸਬੰਧਾਂ ਦੇ ਵਿੱਚ ਇੱਕ ਨਵੀਂ ਖਬਰ ਆ ਰਹੀ ਹੈ ਕਿ ਭਾਰਤੀ ਕੰਪਨੀਆਂ ਸਾਲ ਵੀਹ ਸੌ ਛੱਬੀ ਦੇ ਵਿੱਚ ਅਮਰੀਕਾ ਤੋਂ L P G gas ਦੀ ਖਰੀਦ ਕਰਨਗੀਆਂ। ਸਰਕਾਰੀ ਤੇਲ ਕੰਪਨੀਆਂ ਨੇ ਅਮਰੀਕਾ ਤੋਂ ਰਸੋਈ ਗੈਸ ਦੀ ਜਿਹੜੀ L P G ਦੀ ਗੈਸ ਦੀ ਦਰਾਮਦ ਦੇ ਲਈ ਇੱਕ ਸਾਲ ਦਾ ਸਮਝੌਤਾ ਕਰ ਲਿਆ। ਇਸ ਕਦਮ ਨੂੰ ਨਵੀਂ ਦਿੱਲੀ ਵੱਲੋਂ ਵਾਸ਼ਿੰਗਟਨ ਤੋਂ ਊਰਜਾ ਖਰੀਦ ਵਧਾਉਣ ਅਤੇ ਦੋਵਾਂ ਦੇਸ਼ਾਂ ਦੇ ਵਿਚਾਲੇ ਵਪਾਰਕ ਸਬੰਧ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਵਜੋਂ ਵੇਖਿਆ ਜਾ ਰਿਹਾ ਹੈ। ਸਰਕਾਰੀ ਬਿਆਨ ਦੇ ਮੁਤਾਬਕ ਭਾਰਤੀ ਸਰਕਾਰੀ ਤੇਲ ਕੰਪਨੀਆਂ ਨੇ ਵੀਹ ਸੌ ਛੱਬੀ ਦੇ ਲਈ ਅਮਰੀਕਾ ਤੋਂ ਤਕਰੀਬਨ ਬਾਈ ਲੱਖ ਟਨ L P G ਜਿਹੜੀ ਗੈਸ ਹੈ, ਉਹਦੀ ਦਰਾਮਦ ਦੇ ਲਈ ਬੱਝਵੇਂ ਕਰਾਰ ਤੇ ਦਸਤਖਤ ਕੀਤੇ ਨੇ। ਇਹ ਜਿਹੜੀ ਭਾਰਤ ਦੀ ਸਾਲਾਨਾ ਜਿੰਨੀ ਵੀ ਅ, ਲਾਗਤ ਹੈ ਜਾਂ ਦਰਾਮਦ ਹੈ, ਉਹਦਾ ਤਕਰੀਬਨ ਦਸ ਫੀਸਦੀ ਹਿੱਸਾ ਬਣਦਾ ਤੇ ਅਮਰੀਕਾ ਤੋਂ L P G ਦੀ ਦਰਾਮਦ ਲਈ ਭਾਰਤੀ ਬਾਜ਼ਾਰ ਦਾ ਇਹ ਪਹਿਲਾ ਅਜਿਹਾ ਵਾਝਵਾਂ ਕਰਾਰ ਦੱਸਿਆ ਜਾ ਰਿਹਾ ਹੈ। ਵੀਹ ਸੌ ਚੌਵੀ ਦੇ ਵਿੱਚ ਤਕਰੀਬਨ ਨੱਬੇ ਫੀਸਦੀ ਜਿਹੜੀ ਦਰਾਮਦ ਹੋਈ ਸੀ ਭਾਰਤ ਦੇ ਵਿੱਚ, ਉਹ U A E, Qatar, Kuwait ਅਤੇ ਸਾਊਦੀ ਅਰਬ ਤੋਂ ਹੋਈ ਸੀ। ਭਾਰਤ ਪਹਿਲਾਂ ਵੀ ਅਮਰੀਕਾ ਤੋਂ ਸਮੇਂ-ਸਮੇਂ ਤੇ ਮਾਲ ਬਰ- ਦਰਾਮਦ ਕਰਦਾ ਰਿਹਾ ਹੈ, ਪਰ ਬੱਝਵੇਂ ਕਰਾਰ ਤੇ ਦਸਤਖਤ ਪਹਿਲੀ ਵਾਰ ਕੀਤੇ ਨੇ। ਇੱਥੇ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਜਿਹੜੇ ਨਵੇਂ ਚੁਣੇ ਗਏ ਰਾਸ਼ਟਰਪਤੀ ਨੇ ਡੋਨਲਡ ਟਰੰਪ, ਹੁਣ ਤਾਂ ਉਹਨਾਂ ਨੂੰ ਕਾਫੀ ਟਾਈਮ ਹੋ ਚੁੱਕਿਆ। ਉਹਨਾਂ ਨੇ ਭਾਰਤ ਜਿਹੜਾ ਰੂਸ ਤੋਂ ਤੇਲ ਖਰੀਦ ਕਰ ਕਰ ਰਿਹਾ ਸੀਗਾ ਲਗਾਤਾਰ ਅਸਿੱਧੇ ਤਰੀਕਿਆਂ ਦੇ ਨਾਲ, ਉਸ ਮਾਮਲੇ ਦੇ ਵਿੱਚ ਭਾਰਤ ਦੇ ਉੱਤੇ ਸਖਤ ਆਰਥਿਕ ਪਾਬੰਦੀਆਂ ਜਿਹੜੀ ਲਾਉਣ ਦੀ ਗੱਲ ਕਹੀ ਸੀ ਤੇ ਟੈਰਿਫ ਵੀ ਵਧਾ ਦਿੱਤੇ ਸਨ। ਉਸ ਤੋਂ ਬਾਅਦ ਹੁਣ ਦੇਖਿਆ ਜਾ ਰਿਹਾ ਕਿ ਨਵੀਂ ਦਿੱਲੀ ਜਿਹੜੀ ਆ, ਉਹ ਵਾਸ਼ਿੰਗਟਨ ਦੇ ਨਾਲ ਵਪਾਰਕ ਸੰਬੰਧ ਮਜ਼ਬੂਤ ਕਰਨਾ ਚਾਹੁੰਦੀ ਆ। ਕੀ ਇਹ ਟਰੰਪ ਦੀ ਘੁਰਕੀ ਦਾ ਅਸਰ ਹੈ? ਇਸ ਸਵਾਲ ਦੇ ਜਵਾਬ ਹਲੇ ਉਡੀਕ ਦੇ ਵਿੱਚ ਨੇ।